ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਕਵਿਤਾ ਰਾਹੀਂ ਇਸ ਧਰਤੀ ਦਾ ਇਤਿਹਾਸ ਸਾਂਝਾ ਕਰਨ ਜਾ ਰਹੀ ਹਾਂ, ਅਸੀਸ ਬਖਸ਼ੋ। ਕਵਿਤਾ ਦਾ ਸਿਰਲੇਖ ਹੈ ਪਾਉਂਟਾ ਸਾਹਿਬ ਦੀ ਧਰਤੀ। ਦਸਮ ਪਿਤਾ ਨੇ ਜਦੋਂ ਦੇ ਚਰਨ ਪਾਏ, ਦਸਮ ਪਿਤਾ ਨੇ ਜਦੋਂ ਦੇ ਚਰਨ ਪਾਏ, ਪਾਉਂਟਾ ਸਾਹਿਬ ਦੀ ਧਰਤੀ ਮਹਾਨ ਹੋ ਗਈ। ਇਸ ਧਰਤੀ ਨੂੰ ਸੂਰ ਨਰ ਪੂਜਦੇ ਨੇ, ਇਸ ਧਰਤੀ ਨੂੰ ਸੂਰ ਨਰ ਪੂਜਦੇ ਨੇ, ਇਸ ਧਰਤੀ ਨਾਲ ਸੰਗਤ ਦੀ ਸ਼ਾਨ ਹੋ ਗਈ।
ਬੋਲੇ ਸੋ ਨਿਹਾਲ।
ਇਸ ਧਰਤੀ ਨਾਲ ਸੰਗਤ ਦੀ ਸ਼ਾਨ ਹੋ ਗਈ। ਇਸ ਧਰਤੀ ਤੇ ਕਵੀਆਂ ਦਾ ਜਨਮ ਹੋਇਆ, ਇਸ ਧਰਤੀ ਤੇ ਕਵੀਆਂ ਦਾ ਜਨਮ ਹੋਇਆ, ਧਰਤੀ ਕਵੀਆਂ ਦਾ ਜਨਮ ਅਸਥਾਨ ਹੋ ਗਈ। ਦਸਮ ਪਿਤਾ ਜੀ ਦੀ ਜੋ ਹੈ ਮਿਹਰਬਾਨੀ, ਸਾਰੇ ਕਵੀਆਂ ਦੀ ਕਵਿਤਾ ਪ੍ਰਵਾਨ ਹੋ ਗਈ। ਦਸਮ ਪਿਤਾ ਜੀ ਦੀ ਜੋ ਹੈ ਮਿਹਰਬਾਨੀ, ਸਾਰੇ ਕਵੀਆਂ ਦੀ ਕਵਿਤਾ ਪ੍ਰਵਾਨ ਹੋ ਗਈ। ਪੂਰਨਮਾਸ਼ੀ ਨੂੰ ਕਵੀ ਦਰਬਾਰ ਸਜਦੇ, ਸੂਝਵਾਨ ਸਰੋਤੇ ਭਰਪੂਰ ਆਉਂਦੇ। ਪੂਰਨਮਾਸ਼ੀ ਨੂੰ ਕਵੀ ਦਰਬਾਰ ਸਜਦੇ, ਸੂਝਵਾਨ ਸਰੋਤੇ ਭਰਪੂਰ ਆਉਂਦੇ। ਮੈਂ ਨਹੀਂ ਕਹਿੰਦੀ, ਇਹ ਸੰਗਤ ਪਈ ਆਖਦੀ ਹੈ, ਅੱਜ ਦੇ ਦਿਨ ਦਸ਼ਮੇਸ਼ ਜ਼ਰੂਰ ਆਉਂਦੇ। ਅੱਜ ਦੇ ਦਿਨ ਦਸ਼ਮੇਸ਼ ਜ਼ਰੂਰ ਆਉਂਦੇ। ਦਸ਼ਮੇਸ਼ ਪਿਤਾ ਜੀ ਯਮਨਾ ਨੂੰ ਕਹਿ ਰਹੇ ਹਨ, ਦਸ਼ਮੇਸ਼ ਪਿਤਾ ਜੀ ਯਮਨਾ ਨੂੰ ਕਹਿ ਰਹੇ ਹਨ, ਐ ਯਮਨਾ, ਕਵੀ ਲਿਖਦੇ ਨੇ ਤੇਰੀ ਗੋਦੀ ਵਿੱਚ ਬਹਿ ਕੇ, ਹੌਸਲਾ ਇਹਨਾਂ ਦਾ ਹੋਰ ਬੁਲੰਦ ਕਰ ਦੇ, ਹੌਸਲਾ ਇਹਨਾਂ ਦਾ ਹੋਰ ਬੁਲੰਦ ਕਰ ਦੇ। ਬੜੀਆਂ ਸੂਖਮ ਕਵਿਤਾਵਾਂ ਇਹ ਰਹਿਣ ਲਿਖਦੇ, ਬੜੀਆਂ ਸੂਖਮ ਕਵਿਤਾਵਾਂ ਇਹ ਰਹਿਣ ਲਿਖਦੇ, ਇਹਨਾਂ ਵਾਸਤੇ ਕੋਈ ਉਚਿਤ ਪ੍ਰਬੰਧ ਕਰ ਦੇ। ਇਹਨਾਂ ਸਿੱਖ ਇਤਿਹਾਸ ਨੂੰ ਅਮਰ ਕਰਨਾ, ਇਹਨਾਂ ਸਿੱਖ ਇਤਿਹਾਸ ਨੂੰ ਅਮਰ ਕਰਨਾ, ਮੇਰੇ ਕਵੀਆਂ ਵਾਸਤੇ ਕੋਈ ਉਚਿਤ ਪ੍ਰਬੰਧ ਕਰ ਦੇ। ਯਮਨਾ ਆਪਣਾ ਸ਼ੋਰ ਤੂੰ ਬੰਦ ਕਰ ਦੇ। ਯਮਨਾ ਪਿਤਾ ਦਸ਼ਮੇਸ਼ ਜੀ ਦਾ ਹੁਕਮ ਮੰਨ ਕੇ, ਯਮਨਾ ਪਿਤਾ ਦਸ਼ਮੇਸ਼ ਜੀ ਦਾ ਹੁਕਮ ਮੰਨ ਕੇ ਭਲਾ ਕਵੀਆਂ ਦੇ ਅੱਜ ਵੀ ਮੰਗਦੀ ਹੈ, ਭਾਵੇਂ ਕਿੰਨੇ ਵੀ ਹੜ੍ਹ ਤੂਫਾਨ ਆਵਣ, ਯਮਨਾ ਇੱਥੋਂ ਸ਼ਾਂਤ ਹੋ ਕੇ ਲੰਘਦੀ ਹੈ। ਭਾਵੇਂ ਕਿੰਨੇ ਵੀ ਹੜ੍ਹ ਤੂਫਾਨ ਆਵਣ, ਯਮਨਾ ਇੱਥੋਂ ਸ਼ਾਂਤ ਹੋ ਕੇ ਲੰਘਦੀ ਹੈ।
ਇਸ ਨਗਰ ਦੀ ਗੁਰਾਂ ਨੇ ਨੀਂਹ ਰੱਖ ਕੇ, ਇਸ ਨਗਰ ਦੀ ਗੁਰਾਂ ਨੇ ਨੀਂਹ ਰੱਖ ਕੇ ਦਿਨਾਂ ਵਿੱਚ ਇਹ ਨਗਰ ਉਸਾਰ ਦਿੱਤਾ। ਸ਼ਰਧਾ ਨਾਲ ਚੱਲ ਕੇ ਸ਼ਰਧਾਵਾਨ ਆਉਂਦੇ, ਇਹਨਾਂ ਸੰਗਤਾਂ ਨੂੰ ਦਿਲੋਂ ਪਿਆਰ ਦਿੱਤਾ। ਦੂਰੋਂ ਦੂਰੋਂ ਚੱਲ ਕੇ ਕਵੀ ਆ ਗਏ, ਦੂਰੋਂ ਦੂਰੋਂ ਚੱਲ ਕੇ ਕਵੀ ਆ ਗਏ, ਬੜਾ ਕਵੀਆਂ ਨੂੰ ਇੱਥੇ ਸਤਿਕਾਰ ਦਿੱਤਾ। ਪਾਉਂਟਾ ਸਾਹਿਬ ਦੀ ਚੜ੍ਹਦੀ ਕਲਾ ਖਾਤਰ ਬੜਾ ਕੀਮਤੀ ਵਕਤ ਗੁਜ਼ਾਰ ਦਿੱਤਾ। ਖੂਨੀ ਸ਼ੇਰ ਦਾ ਇੱਥੇ ਸ਼ਿਕਾਰ ਕਰਕੇ, ਖੂਨੀ ਸ਼ੇਰ ਦਾ ਇੱਥੇ ਸ਼ਿਕਾਰ ਕਰਕੇ ਸਤਿਗੁਰੂ ਸੰਗਤਾਂ ਨੂੰ ਸੁਖੀ ਬਣਾ ਰਹੇ ਹਨ। ਇੱਥੇ ਜਾਣਦੇ ਸਨ ਯੁੱਧ ਨਹੀਂ ਟਲ ਸਕਦੇ, ਤਾਂ ਯੁੱਧ ਦੇ ਢੰਗ ਸਿਖਾ ਰਹੇ ਸਨ। ਪਹਿਲਾ ਯੁੱਧ ਕੀਤਾ, ਪਹਿਲੀ ਜਿੱਤ ਹੋ ਗਈ। ਪਹਿਲਾ ਯੁੱਧ ਕੀਤਾ, ਪਹਿਲੀ ਜਿੱਤ ਹੋ ਗਈ। ਹੋਰ ਯੁੱਧਾਂ ਦੀ ਭਾਵੇਂ ਕੋਈ ਗੱਲ ਕਰ ਲਵੋ, ਭੰਗਾਣੀ ਦੇ ਯੁੱਧ ਨਹੀਂ ਜੇ ਮਿਸਾਲ ਮਿਲਦੀ। ਯਮਨਾ ਕੰਢੇ ਜੋ ਘਾਟ ਦੀਆਂ ਪੌੜੀਆਂ ਨੇ, ਉੱਥੇ ਅਸਥਾਨਿਕ ਕਵੀ ਦਰਬਾਰ ਦਾ ਹੈ। ਖੱਬੇ ਪਾਸੇ ਹਰਮੰਦਰ ਪਿਆ ਸ਼ੋਭਦਾ ਹੈ, ਜਿਸ ਨੂੰ ਕਹਿੰਦੇ ਦਸਤਾਰ ਅਸਥਾਨ ਦਾ ਹੈ। ਇੱਥੇ ਸੁੰਦਰ ਦਸਤਾਰਾਂ ਸਜਾਉਣ ਦੇ ਲਈ, ਇੱਥੇ ਸੁੰਦਰ ਦਸਤਾਰਾਂ ਸਜਾਉਣ ਦੇ ਲਈ ਮੁਕਾਬਲਾ ਹੁੰਦਾ ਜਿੱਤ ਤੇ ਹਾਰ ਦਾ ਹੈ। ਜਿਹੜਾ ਅੱਜ ਵੀ ਸਜਾਏ ਦਸਤਾਰ ਸੁੰਦਰ, ਸਨਮਾਨ ਮਿਲਦਾ ਉਹਨੂੰ ਕਲਗੀਧਰ ਦਾ ਹੈ। ਅਖੀਰਲਾ ਬੰਦ। ਚੰਦਨ ਕਵੀ ਨੂੰ 65,000 ਮੋਹਰਾਂ ਦੇ ਕੇ ਕੀਤਾ ਸੀ ਉਦੋਂ ਸਨਮਾਨ ਉਸਦਾ। ਬੁੱਧੂ ਸ਼ਾਹ ਨੂੰ ਵੀ ਸਰੋਪਾ ਬਖਸ਼ ਵਧਾਇਆ ਸੀ ਮਾਣ ਉਹਦਾ। ਕੇਸਾਂ ਵਿੱਚ ਕੰਘਾ ਜਦ ਗੁਰ ਫੇਰਦੇ ਸੀ, ਬੁੱਧੂ ਸ਼ਾਹ ਤਦ ਕੀਤਾ ਧਿਆਨ ਉਹਦਾ। ਗੁਰਾਂ ਆਖਿਆ, ਗੁਰਾਂ ਆਖਿਆ, ਮੰਗੋ ਜੋ ਮੰਗਣਾ ਹੈ, ਕੰਘਾ ਮੰਗਿਆ ਸੁਣਿਆ ਬਿਆਨ ਉਹਦਾ। ਪਾਵਨ ਕੇਸ ਜਿਸ ਕੰਘੇ ਵਿੱਚ ਅੜੇ ਹੋਏ ਨੇ, ਮੈਨੂੰ ਉਹ ਯਾਦ ਨਿਸ਼ਾਨੀ ਬਖਸ਼ ਦੇਵੋ। ਰੋਜ਼ ਦਰਸ਼ਨ ਦੀਦਾਰ ਮੈਂ ਕਰ ਲਵਾਂਗਾ, ਸਮਝੋ ਅਗਰ ਨਦਾਨੀ ਬਖਸ਼ ਦੇਵੋ, ਸਮਝੋ ਅਗਰ ਨਦਾਨੀ ਬਖਸ਼ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।